ਲੰਮਿਆ ਗੱਭਰੂਆ ਵੱਢਦੇ ਬੇਰੀਆਂ, ਵੱਢ ਵੱਢ ਸਿੱਟਦੇ ਛਾਪੇ। ਲੰਮਿਆ ਗੱਭਰੂਆ ਵੱਢਦੇ ਬੇਰੀਆਂ, ਵੱਢ ਵੱਢ ਸਿੱਟਦੇ ਛਾਪੇ। ਘਰ ਘਰ ਤੈਨੂੰ ਰੋਣ ਗੋਰੀਆਂ, ਪਿੰਡ ਪਿੰਡ ਹੋਣ ਸਿਆਪੇ। ਮੇਰੇ ਰਾਂਝੇ ਦਾ ਲੜ ਛੱਡ ਦੇ ਕਮਜਾਤੇ, ਮੇਰੇ ਰਾਂਝੇ ਦਾ ਲੜ ਛੱਡ ਦੇ ਕਮਜਾਤੇ। ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੁੜੀਆਂ ਪੜ੍ਹਨ ਕਿਤਾਬਾਂ ਮੁੰਡੇ ਖਾਂਦੇ ਨੇ ਡੰਡੇ। ਬਈ ਕੁੜੀਆਂ ਪੜ੍ਹਨ ਕਿਤਾਬਾਂ ਮੁੰਡੇ ਖਾਂਦੇ ਨੇ ਡੰਡੇ। ਬਈ ਕੁੜੀਆਂ ਪੜ੍ਹਨ ਕਿਤਾਬਾਂ ਮੁੰਡੇ ਖਾਂਦੇ ਨੇ ਡੰਡੇ। ਆਂਡਾ ਆਂਡਾ ਏ ਆਂਡਾ, ਇੱਧਰ ਦੇਖ ਮੁੰਡਿਆ, ਤੇਰਾ ਚੋਂਦਾ ਪਿਆ ਬਰਾਂਡਾ। ਵੇ ਜਿਹਦੇ ਨਾਲ ਤੇਰੀ ਲਾਈ ਏ ਦੋਸਤੀ, ਉਹਦਾ ਦੱਸ ਕੀ ਜਾਂਦਾ। ਜੇ ਤੂੰ ਪੜ੍ਹ ਲੈਂਦਾ ਕਾਹਤੋਂ ਫੇਲ ਹੋ ਜਾਂਦਾ, ਜੇ ਤੂੰ ਪੜ੍ਹ ਲੈਂਦਾ ਕਾਸ ਤੋਂ ਫੇਲ ਹੋ ਜਾਂਦਾ, ਜੇ ਤੂੰ ਪੜ੍ਹ ਲੈਂਦਾ ਕਾਹਤੋਂ ਫੇਲ ਹੋ ਜਾਂਦਾ, ਜੇ ਤੂੰ ਪੜ੍ਹ ਲੈਂਦਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤੀਲਾ, ਲੱਕ ਮੇਰਾ ਪਤਲਾ ਜਿਹਾ, ਸੂਟ ਸਵਾ ਦੇ ਨੀਲਾ, ਲੱਕ ਮੇਰਾ ਪਤਲਾ ਜਿਹਾ, ਸੂਟ ਸਵਾ ਦੇ ਨੀਲਾ, ਲੱਕ ਮੇਰਾ ਪਤਲਾ ਜਿਹਾ। ਮਾਲਵੇ ਦੀ ਮੈਂ ਨੱਢੀ ਕੁੜੀਓ ਮਾਝੇ ਵਿੱਚ ਵਿਆਹਤੀ ਨੀ, ਨਿੱਤ ਮੇਰੇ ਵਿੱਚ ਕੱਢੇ ਨਗੋਚਾਂ, ਨਿੱਤ ਮੇਰੇ ਵਿੱਚ ਕੱਢੇ ਨਗੋਚਾਂ, ਮੈਂ ਜਿਹਦੇ ਲੜ ਲਾਤੀ ਨੀ। ਮੈਨੂੰ ਕਹਿੰਦਾ ਮਧਰੀ ਲੱਗਦੀ, ਪੰਜਾਬੀ ਜੁੱਤੀ ਲਹਾਤੀ ਨੀ ਹੀਲ ਸਲੀਪਰ ਨੇ, ਮੇਰੇ ਮੋਚ ਗਿੱਟੇ ਵਿੱਚ ਪਾਤੀ ਹੀਲ ਸਲੀਪਰ ਨੇ, ਮੋਚ ਗਿੱਟੇ ਵਿੱਚ ਪਾਤੀ ਹੀਲ ਸਲੀਪਰ ਨੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਲਾਸ। ਤੇਰੇ ਪਿੱਛੇ ਮਰ ਜਾਂਗੇ ਵੇ, ਤੇਰੇ ਪਿੱਛੇ ਮਰ ਜਾਂਗੇ ਵੇ, ਤੂੰ ਐਡਾ ਵੀ ਨੀ ਖਾਸ। ਤੇਰੇ ਪਿੱਛੇ ਮਰ ਜਾਂਗੇ ਵੇ, ਤੂੰ ਐਡਾ ਵੀ ਨੀ ਖਾਸ, ਤੇਰੇ ਪਿੱਛੇ ਮਰ ਜਾਂਗੇ।